ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਇੱਕ ਬਾਰਡਰ ਸਟੇਟ ਹੈ ਔਰ ਇਸ ਬਾਰਡਰ ਸਟੇਟ ਦੇ ਲਾਅ ਐਂਡ ਆਰਡਰ ਦੇ ਕੀ ਹਾਲਾਤ ਨੇ, ਇਹ ਕਿਸੇ ਤੋਂ ਲੁਕੇ ਛਿਪੇ ਨਹੀਂ। ਕਿਵੇਂ ਆਮ ਆਦਮੀ ਪਾਰਟੀ ਦੀ ਸਰਕਾਰ ਔਰ ਮੌਜੂਦਾ ਹੋਮ ਮਿਨਿਸਟਰ ਤੇ ਜੇਲ੍ਹ ਮਿਨਿਸਟਰ ਭਗਵੰਤ ਮਾਨ ਫੇਲ ਸਾਬਤ ਹੋ ਰਹੇ ਹੈ, ਇਸ ਗੱਲ ਦੀ ਵੀ ਕਿਸੇ ਨੂੰ ਦੱਸਣ ਦੀ ਲੋੜ ਕੋਈ ਨਹੀਂ। ਇੱਕ ਹੋਰ ਇੰਟਰਵਿਊ ਤੁਹਾਡੇ ਸਾਰਿਆਂ ਦੇ ਸਾਹਮਣੇ ਆਈ ਹੈ ਕਿ ਕਿਵੇਂ lawrence bishnoi ਭਗਵੰਤ ਮਾਨ ਦੀ ਜਿਹੜੀ ਪੰਜਾਬ ਦੀ ਬਠਿੰਡਾ ਹਾਈ ਸਿਕਿਉਰਿਟੀ ਜੇਲ੍ਹ ਹੈ, ਉਹਦੇ 'ਚ ਬੰਦ ਹੈ, ਉਸ ਨੇ ਕਿਵੇਂ ਇੰਟਰਵਿਊ ਦਿੱਤੀ ਆ ਮੋਨੂ ਮਾਨੇਸਰ। ਔਰ ਮੋਨੂ ਮਾਨੇਸਰ ਕੌਣ? ਜਿਹਨੂੰ ਕੱਲ ਪਰਸੋਂ ਹੀ ਹਰਿਆਣਾ ਪੁਲਿਸ ਨੇ ਪਕੜਿਆ ਔਰ ਉਹਦੇ ਤੋਂ ਵੀਡੀਓ ਨਿਕਲੀ ਹੈ। ਇਸ ਲਈ ਇਹ ਜਿਹੜੀ ਵੀਡੀਓ ਸਾਹਮਣੇ ਆਈ ਹੈ, talk between Monu Manesar and Lawrence Bishnoi, ਇਹ ਕੋਈ ਪੰਜਾਬ ਪੁਲਿਸ ਦੀ ਕਾਢ ਨਹੀਂ ਹੈ। ਇਹ ਹਰਿਆਣਾ ਪੁਲਿਸ ਨੇ ਉਹ ਵੀਡੀਓ ਫੜ ਕੇ ਜਿਹੜੀ ਜਨਤਕ ਹੋਈ ਹੈ। ਉਹਦੇ 'ਚ ਵੀ ਇੱਕ ਕਨਵਰਸੇਸ਼ਨ, ਉਹ ਮੋਨੂ ਮਾਨੇਸਰ ਜਿਹਦੇ ਤੇ ਬੜੇ ਸੀਰੀਅਸ ਕਮਿਊਨਲ ਪੈਸ਼ਨਸ ਨੂੰ, ਕਮਿਊਨਲ ਦੰਗਿਆਂ ਤੇ ਜਿਹਦਾ ਹੱਥ ਮੰਨਿਆ ਜਾ ਰਿਹਾ ਹੈ, ਇਹ ਉਹਦੀ ਵੀਡੀਓ ਹੈ। ਇਸ ਤੋਂ ਪਹਿਲਾਂ ਵੀ lawrence bishnoi ਦੀ ਇੱਕ ਇੰਟਰਵਿਊ ਨਹੀਂ, ਦੋ ਇੰਟਰਵਿਊ, ਔਰ ਜਿਹਦੇ ਬਾਰੇ ਡੀਜੀਪੀ ਸਾਹਿਬ ਨੇ ਬੜਾ ਸਪਸ਼ਟੀਕਰਨ ਦੇਣ ਦੀ ਕੋਸ਼ਿਸ਼ ਕੀਤੀ, ਮਗਰ ਮੂੰਹ ਦੀ ਖਾਣੀ ਪੈ ਗਈ, ਕਿਉਂਕਿ ਜਿਹੜੇ ਕਹਿੰਦੇ ਸੀ ਆਹ ਕੱਪੜੇ ਨਹੀਂ ਸੀ, ਆਹ ਹੁਲੀਆ ਨਹੀਂ ਸੀ, ਅਗਲੇ ਦਿਨ ਉਹਨਾਂ ਕੱਪੜਿਆਂ ਤੇ ਉਹਨੇ ਉਸੇ ਹੁਲੀਏ 'ਚ lawrence bishnoi ਦੀ ਫੇਰ ਇੰਟਰਵਿਊ ਆ ਗਈ। ਕੀ ਪੰਜਾਬ ਮਹਿਫੂਜ਼ ਹੈ? ਕੀ ਪੰਜਾਬ 'ਚ ਕੋਈ ਇੰਡਸਟਰੀ ਆਊਗੀ? ਕਿਉਂਕਿ ਰੋਜ਼ ਇਹ ਗੈਂਗਸਟਰ ਜੇਲ੍ਹ 'ਚ ਬੈਠਿਆਂ ਬਾਹਰਲੇ ਦੇਸ਼ਾਂ 'ਚ ਬਹਿ ਕੇ ਫਿਰੌਤੀ, ਕੰਟਰੈਕਟ ਕਿਲਿੰਗ, ਮਰਡਰ, ਐਕਸਟੋਰਸ਼ਨ, ਇਹ ਰੋਜ਼ ਦਾ ਇਹਨਾਂ ਦਾ ਕੰਮ ਹੈ। ਸਾਡੇ ਸ੍ਰੀ ਅੰਮ੍ਰਿਤਸਰ ਸਾਹਿਬ 'ਚ ਵੀ ਇੱਕ ਬੜਾ ਨਾਮੀ ਹਸਪਤਾਲ ਹੈ, ਅਮਨਦੀਪ ਹਸਪਤਾਲ। ਉਹਨਾਂ ਦੇ ਜਿਹੜੇ ਪ੍ਰਮੁੱਖ ਡਾਇਰੈਕਟਰ ਕਹਿ ਦੋ, ਐਮਡੀ ਕਹਿ ਲਓ, ਡਾਕਟਰ ਅਵਤਾਰ, ਉਹ ਜਨਤਕ ਤੌਰ ਤੇ ਤਾਂ ਨਹੀਂ ਮੰਨਣਗੇ। ਆਮ ਤੌਰ ਤੇ ਸਾਡੇ ਸ੍ਰੀ ਅੰਮ੍ਰਿਤਸਰ ਸਾਹਿਬ ਤੇ ਚਰਚਾ ਕਿ ਉਹਨਾਂ ਨੂੰ ਪਿਛਲੇ 6 ਮਹੀਨੇ ਪਹਿਲਾਂ ਗਨਮੈਨ ਦਿੱਤੇ ਗਏ, ਔਰ ਗਨਮੈਨ ਇਸ ਲਈ ਦਿੱਤੇ ਗਏ ਕਿਉਂਕਿ lawrence bishnoi ਗੋਲਡੀ ਬਰਾੜ ਦਾ ਉਹਨਾਂ ਨੂੰ 2 ਕਰੋੜ ਫਿਰੌਤੀ ਮੰਗਣ ਦਾ ਫੋਨ ਆਇਆ। ਦੋ ਉਹਨਾਂ ਨੇ ਬੁਲਟ ਪ੍ਰੂਫ ਗੱਡੀਆਂ ਉਹਨਾਂ ਨੂੰ ਕਰਾਉਣੀਆਂ ਪੈ ਗਈਆਂ ਔਰ ਅਖੀਰ 'ਚ ਪੁਲਿਸ ਉਹਦੇ 'ਚ ਫੇਲ ਹੋਈ ਔਰ ਉਹਨਾਂ ਨੇ, ਉਹ ਫੇਰ ਨਹੀਂ ਮੰਨਣਗੇ ਇਹ ਗੱਲ, ਮਗਰ ਆਮ ਹੀ ਹੈ ਕਿ ਉਹਨਾਂ ਨੇ ਅਖੀਰ 'ਚ ਉਹ ਜਿਹੜੀ ਫਿਰੌਤੀ ਸੀ ਉਹ ਦਿੱਤੀ ਔਰ ਫੇਰ ਜਾ ਕੇ ਕਿਤੇ ਉਹਨਾਂ ਦਾ ਕੋਈ ਟਿਕ ਟਿਕਾ ਹੋਇਆ। This is the reality. ਕੋਈ ਬੋਲਦਾ ਨਹੀਂ, ਡਰਦਾ ਨਹੀਂ ਬੋਲਦਾ, ਕਿਉਂਕਿ ਪਰਚਾ ਹੋ ਜਾਊਗਾ। ਦੇ ਦਿਓ ਮੇਰੇ ਤੇ ਭਾਈ ਪਰਚਾ, ਕਿਸੇ ਦੇ ਦੇ ਦਿਓ, but the truth will not stay hidden. ਔਰ ਮੈਂ ਅੱਜ ਫੇਰ ਕਹਿਣਾ ਕਿ ਜੇ ਹਾਈ ਸਿਕਿਉਰਿਟੀ ਜੇਲ੍ਹ ਦਾ ਇਹ ਹਾਲ ਹੈ ਤੇ ਦੂਜੀਆਂ ਜੇਲ੍ਹਾਂ ਦਾ ਕੀ ਹਾਲ ਹੋਊਗਾ? ਕੀ ਇਹ ਦਿੱਲੀ ਮਾਡਲ ਹੈ? ਦਿੱਲੀ 'ਚ ਬੈਠਿਆਂ lawrence bishnoi ਨੇ ਸਿੱਧੂ ਮੂਸੇਵਾਲੇ ਦਾ ਇੱਥੇ ਮਰਡਰ ਕਰਾਤਾ, ਪਲਾਟ ਕੀਤਾ, ਪਲਾਨ ਕੀਤਾ, ਐਗਜ਼ੀਕਿਊਟ ਕੀਤਾ। ਸਰਕਾਰਾਂ ਦੋਵੇਂ ਦਿੱਲੀ ਦੀਆਂ, ਆਮ ਆਦਮੀ ਪਾਰਟੀ ਦੀ ਤੇ ਪੰਜਾਬ ਦੀ, ਸੁੱਤੀ ਰਹਿ ਗਈ। ਅੱਜ ਮੈਂ ਫੇਰ ਕਹਿਣਾ, ਉਹਨੂੰ ਚੀਫ ਗੈਸਟ ਬਣਾ ਕੇ ਤੁਸੀਂ ਰੱਖਿਆ ਹੈ ਭਗਵੰਤ ਮਾਨ ਜੀ, ਸਪੈਸ਼ਲ ਸਟੇਟ ਗੈਸਟ ਬਣਾ ਕੇ ਰੱਖਿਆ। You need to resign, ਕਿਉਂਕਿ ਜੇਲ੍ਹਾਂ ਤੁਹਾਡੇ ਦੇ ਕੋਲ ਉਹ ਮਹਿਕਮਾ ਹੈ, ਹੋਮ ਮਿਨਿਸਟਰ ਤੁਸੀਂ ਹੋ ਔਰ ਹਲੇ ਵੀ ਤੁਹਾਡੇ ਕੋਲ ਕੋਈ ਜਵਾਬ ਨਹੀਂ। How is the state going to be ever be secure when a person who's responsible is giving this kind of security? So I demand action ਔਰ ਮੈਂ ਵੇਟ ਕਰ ਰਿਹਾ, ਸਾਰੇ ਪੰਜਾਬੀ ਵੇਟ ਕਰ ਰਹੇ ਕਿ ਜਿਹੜੀ ਪਿਛਲੀ ਇੰਟਰਵਿਊ ਹੋਈ ਸੀ, ਉਹਦੀ ਤੁਸੀਂ ਬੜੀ ਹਾਈ ਲੈਵਲ ਡੀਜੀਪੀ ਦੀ ਕਮੇਟੀ ਬਿਠਾਈ ਕਿ ਜਾਂਚ ਰਿਪੋਰਟ ਹੋ ਗਈ। ਉਹ ਜਾਂਚ ਰਿਪੋਰਟ ਜਨਤਕ ਨਹੀਂ ਅੱਜ ਤੱਕ ਹੋਈ, ਨਾ ਹੋਣੀ ਆ। ਇਸੇ ਤਰ੍ਹਾਂ ਇਹਦੀ ਵੀ ਜਾਂਚ ਰਿਪੋਰਟ ਤੁਸੀਂ ਬਿਠਾ ਦਿਓਗੇ, ਮਗਰ ਜਨਤਕ ਨਹੀਂ ਹੋਣੀ, ਕਿਉਂਕਿ ਅਸਲੀਅਤ ਇਹ ਹੈ ਕਿ ਤੁਹਾਡੀ ਦੇਖ ਰੇਖ ਹੇਠ, ਤੁਹਾਡੀ ਸਰਪ੍ਰਸਤੀ ਹੇਠ ਇਹ ਸਾਰਾ ਕੰਮ ਜੇਲ੍ਹਾਂ ਤੋਂ ਚੱਲ ਰਿਹਾ, ਜਿਹੜਾ ਰੋਜ਼ ਉਜਾਗਰ ਹੋ ਰਿਹਾ। ਸੋ ਮੈਂ ਕੇਂਦਰ ਦੇ ਸਰਕਾਰ ਕੋਲੋਂ, ਦੇਸ਼ ਦੀ ਸਰਕਾਰ ਕੋਲੋਂ, ਇਹ ਬਾਰਡਰ ਸਟੇਟ ਹੋਣ ਦੇ ਨਾਤੇ, ਕਿਉਂਕਿ ਇੱਥੇ ਵੀ ਕਮਿਊਨਲ ਪੈਸ਼ਨ ਨਾ ਕਿਤੇ ਕੋਈ ਇਗਨਾਈਟ ਕਰਨ ਦੀ ਕੋਸ਼ਿਸ਼ ਕਰੇ, ਕਮਿਊਨਲ ਹਾਰਮਨੀ ਬਣੀ ਰਵੇ ਔਰ ਜੋ ਲੋਕ ਰੋਜ਼ ਲੋਕਾਂ ਨੂੰ ਇਹ ਫਿਰੌਤੀਆਂ ਦਾ, ਕੰਟਰੈਕਟ ਕਿਲਿੰਗ ਦਾ, ਮਰਡਰ ਦਾ ਸ਼ਿਕਾਰ ਹੋ ਰਿਹਾ, ਇਹਨੂੰ ਜੇ ਨਿਜਾਤ ਪਾਉਣਾ, take things in your own hands. Bhagwant Mann ਇੱਕ ਫੇਲੀਅਰ ਹੈ, ਇੱਕ ਝੂਠਾ, ਔਰ ਫੇਲੀਅਰ ਨੇ ਇਹਦੇ 'ਚ ਕੁਝ ਨਹੀਂ ਕਰ ਸਕਦਾ। ਬਹੁਤ ਬਹੁਤ ਧੰਨਵਾਦ।